ਪਾਤ੍ਰਕਾਲ ਜੀ ਤੁਸੀਂ ਦੇਖ ਰਹੇ ਹੋ ਸਵਾਗ ਪੰਜਾਬ ਟੀਵੀ ਅਤੇ ਇਸ ਵੇਲੇ ਦੀ ਖਾਸ ਵੀਡੀਓ ਇੱਕ ਨਵੀਂ ਵੀਡੀਓ ਦੇ ਵਿੱਚ ਤੁਹਾਡਾ ਸਵਾਗਤ ਹੈ ਜਿਵੇਂ ਕਿ ਤੁਸੀਂ ਸਾਰੇ ਜਾਣਦੇ ਹੀ ਹੋ ਕਿ ਪਾਕਿਸਤਾਨ ਅਤੇ ਇੰਡੀਆ ਦੇ ਵਿੱਚ ਇੱਕ ਜੰਗ ਛਿੜੀ ਹੋਈ ਸੀ ਅਤੇ ਉਸ ਤੋਂ ਬਾਅਦ ਅਮਰੀਕਾ ਦੇ ਪ੍ਰਧਾਨ ਮੰਤਰੀ ਡੋਨਲਡ ਟਰੰਪ ਨੇ ਸਾਹਮਣੇ ਆ ਕੇ ਇਹਨਾਂ ਦੀ ਸੀਜ਼ ਵਾਇਰ ਕਰਵਾਈ ਹੈ ਅਤੇ ਜੰਗ ਨੂੰ ਬੰਦ ਕਰਵਾਇਆ ਹੈ ਤੇ ਉਸ ਦੇ ਚੱਲਦਿਆਂ ਹੀ ਸਾਰੇ ਲੋਕਾਂ ਦੇ ਮਨਾਂ ਦੇ ਵਿੱਚ ਇੱਕ ਪ੍ਰਸ਼ਨ ਤਾਂ ਉੱਠ ਹੀ ਰਿਹਾ ਹੈ ਕਿ ਡੋਨਲਡ ਟਰੰਪ ਨੇ ਜੋ ਜੰਗ ਖਤਮ ਕਰਵਾਈ ਹੈ ਇਹ ਕਿਸ ਤਰ੍ਹਾਂ ਖਤਮ ਕਰਵਾਈ ਹੈ ਤਾਂ ਉਸ ਦੇ ਮਾਮਲੇ ਦੇ ਵਿੱਚ ਇੱਕ ਸੀਨੀਅਰ ਪੱਤਰਕਾਰ ਨੇ ਸਾਹਮਣੇ ਆ ਕੇ ਇਸ ਦੇ ਬਾਰੇ ਜਾਣਕਾਰੀ ਦਿੱਤੀ ਹੈ ਤਾਂ ਆਓ ਦੇਖੋ ਇਹ ਵੀਡੀਓ ਅਤੇ ਤੁਸੀਂ ਇਸ ਮਾਮਲੇ ਦੇ ਬਾਰੇ ਕੀ ਸੋਚਦੇ ਹੋ ਆਪਣੇ ਵਿਚਾਰ ਕਮੈਂਟਾਂ ਦੇ ਵਿੱਚ ਜ਼ਰੂਰ ਲਿਖ ਕੇ ਜਾਣਾ ਅਤੇ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰਨਾ ਨਾ ਭੁੱਲਣਾ ਅਤੇ ਹੋਰ ਨਵੇਂ ਅਪਡੇਟਸ ਲਈ ਸਵਾਗ ਪੰਜਾਬ ਟੀਵੀ ਨੂੰ ਸਬਸਕ੍ਰਾਈਬ ਕਰਕੇ ਨੋਟੀਫਿਕੇਸ਼ਨ ਬੈਲ ਵੀ ਆਨ ਕਰ ਲੈਣਾ ਮਿਲਦੇ ਹਾਂ ਜਲਦ ਇੱਕ ਨਵੀਂ ਖਬਰ ਦੇ ਨਾਲ ਧੰਨਵਾਦ ਹਾਲਾਤ ਆਮ ਵਾਂਗ ਹੋ ਗਿਆ ਹਾਲਾਤ ਸੁਧਾਰਨ ਹੋ ਗਿਆ ਯਾਨੀ ਕਿ ਜੰਗ ਆ ਜਿਹੜੀ ਲੱਗਣੀ ਸੀ ਜਿਹੜੀ ਕਿ ਆਪਾਂ ਕਹਿੰਦੇ ਸੀ ਲੱਗ ਗਈ ਜਾਂ ਕਈਆਂ ਨੇ ਕਹੇ ਵੀ ਲੱਗ ਸਕਦੀ ਹੈ ਹੋਰ ਵੱਧ ਸਕਦੀ ਹੈ ਉਹ ਖਤਮ ਹੋ ਗਈ ਹੈ ਹਾਲਾਂਕਿ ਲੰਗੀ ਰਾਤ ਆਪਾਂ ਜਾਣਦੇ ਹਾਂ ਕਿ ਕਈ ਥਾਵਾਂ ਦੇ ਉੱਤੇ ਧਮਾਕਿਆਂ ਦੀਆਂ ਆਵਾਜ਼ਾਂ ਸੁਣਾਈ ਦਿੱਤੀਆਂ ਕਈ ਥਾਵਾਂ ਦੇ ਉੱਤੇ ਬਲੈਕਆਊਟ ਵੀ ਰਿਹਾ ਪਰ ਪੂਰੇ ਦਾ ਪੂਰਾ ਦਿਨ ਯਾਨੀ ਕਿ ਐਤਵਾਰ ਦਾ ਪੂਰੇ ਦਾ ਪੂਰਾ ਦਿਨ ਸੁਖਾਵਾ ਰਿਆ ਕਿਸੇ ਵੀ ਥਾਂ ਦੇ ਉੱਤੇ ਕੋਈ ਵੀ ਗੜਬੜੀ ਦੀ ਖਬਰ ਨਹੀਂ ਆਈ ਤੇ ਜੰਮੂ ਕਸ਼ਮੀਰ ਦੇ ਵਿੱਚ ਜੇਕਰ ਡਲ ਝੀਲ ਦੀ ਗੱਲ ਕਰੀਏ ਉੱਥੇ ਸ਼ਿਕਾਰੀ ਇੱਕ ਵਾਰ ਥੋੜੀ ਕਿ ਗਿਣਤੀ ਦੇ ਵਿੱਚ ਫੇਰ ਚਲਦੇ ਦਿਸੇ ਆ ਜੰਮੂ ਕਸ਼ਮੀਰ ਦੇ ਬਾਜ਼ਾਰਾਂ ਦੇ ਵਿੱਚ ਇੱਕ ਵਾਰ ਫੇਰ ਰੌਣਕ ਮੁੜਨੀ ਸ਼ੁਰੂ ਹੋਈ ਹੈ ਜੰਮੂ ਕਸ਼ਮੀਰ ਦੇ ਵੱਖ-ਵੱਖ ਇਛਾਂ ਦੇ ਵਿੱਚ ਜਿੱਥੇ ਕਿ ਇਸ ਵੇਲੇ ਮਾਇੂਸੀ ਪਸਰੀ ਸੀ ਉਹਨਾਂ ਥਾਵਾਂ ਦੇ ਉੱਤੇ ਚਿੰਤਾ ਦੀਆਂ ਲਕੀਰਾਂ ਮਿਟੜੀਆਂ ਸ਼ੁਰੂ ਹੋਈਆਂ ਅੰਮ੍ਰਿਤਸਰ ਦੀ ਆਪਾਂ ਗੱਲ ਕਰੀਏ ਤਾਂ ਇੱਥੇ ਵੀ ਬਾਜ਼ਾਰਾਂ ਦੇ ਵਿੱਚ ਰੌਣਕ ਪਰਤੀ ਹੈ ਜੇ ਗੱਲ ਕਰੀਏ ਰਾਜਸ ਕਾ ਜਿਹੜੇ ਕਿ ਆਪਣਾ ਘਰ-ਬਾਰ ਛੱਡ ਕੇ ਹੋਰ ਸੁਰੱਖਿਤ ਥਾਵਾਂ ਵੱਲ ਚਲੇ ਗਏ ਸੀ ਉਹ ਵੀ ਆਪਣੇ ਘਰਾਂ ਦੇ ਵੱਲ ਮੁੜ ਆਏ ਆ ਤੇ ਕੁਦਰਤ ਦਾ ਸ਼ੁਕਰਾਨਾ ਕਰਨਾ ਬਣਦਾ ਜਦੋਂ ਲੰਘੇ ਕੱਲ ਇਸ ਗੱਲ ਦੇ ਉੱਤੇ ਸਹਿਮਤੀ ਪ੍ਰਗਟਾਈ ਜਾ ਤੋ ਕਿਸੇ ਕੇ ਭਾਈ ਹੁਣ ਯੁੱਧ ਨੂੰ ਅਸੀਂ ਰੋਕ ਦਿੱਤਾ ਹੁਣ ਅਸੀਂ ਜੰਗ ਨਹੀਂ ਲੜਾਂਗੇ ਅਚਾਨਕ ਤਿੰਨ ਘੰਟਿਆਂ ਬਾਅਦ ਫਿਰ ਫਾਇਰਿੰਗ ਸ਼ੁਰੂ ਹੋਈ ਫਿਰ ਖਬਰਾਂ ਆਈਆਂ ਜੀ ਕਿ ਫਲਾਣੀ ਥਾਂ ਦੇ ਉੱਤੇ ਡਰੋਨ ਉੱਡਦਾ ਦੇਖਿਆ ਗਿਆ ਖਬਰ ਫਿਰ ਆਈ ਕਿ ਫਲਾਣੀ ਥਾਂ ਦੇ ਉੱਤੇ ਧਮਾਕਾ ਹੋ ਗਿਆ ਖਬਰ ਆਈ ਜੀ ਕਿ ਇਸ ਥਾਂ ਦੇ ਉੱਤੇ ਵੀ ਅਨਸੁਖਾਵਾਂ ਮਾਹੌਲ ਬਣ ਸਕਦਾ ਪਰ ਹੁਣ ਇਹ ਸਾਰਾ ਕੁਝ ਰੁਕ ਗਿਆ ਫ ਅਮੈਂ ਫਿਲਹਾਲ ਸ਼ਬਦ ਤਾਂ ਵਰਤਦਾ ਕਿਉਂਕਿ ਨਾ ਤਾਂ ਗੋਦੀ মিডিਆ ਵਾਂਗੂੰ ਇਹ ਗੱਲ ਕਹਿਣੀ ਚਾਹੀਦੀ ਆ ਕਿ ਕੋਹ ਹਰਾਮ ਮਚ ਗਿਆ ਤੇ ਨਾ ਹੀ ਇਹ ਗੱਲ ਕਹਿਣੀ ਚਾਹੀਦੀ ਆ ਕਿ ਭਾਈ ਹੁਣ ਕੁਝ ਵੀ ਨਹੀਂ ਹੋਣਾ ਸਮੇਂ ਦੇ ਉੱਤੇ ਨਿਰਭਰ ਕਰਦੀ ਗੱਲ ਆ ਪਤਾ ਨਹੀਂ ਕੀ ਬਣੂਗਾ ਪਰ ਫਿਲਹਾਲ ਅਸੀਂ ਚਾਹੁੰਦੇ ਜੀ ਕਿ ਕੁਝ ਵੀ ਨਾ ਹੋਵੇ ਅਸੀਂ ਚਾਹੁੰਦੇ ਜੀ ਕਿ ਸਾਡੀ ਕਾਮਨਾ ਆ ਕਿ ਸਾਰਾ ਕੁਝ ਹੁਣ ਠੰਡੇ ਮਤੇ ਚੱਲੇ ਤੇ ਲੋਕ ਆਪਣੀ ਖੁਸ਼ਹਾਲ ਜ਼ਿੰਦਗੀ ਬਸਰ ਕਰਨ ਆਮ ਵਾਂਗੂੰ ਜ਼ਿੰਦਗੀ ਸਭ ਦੀ ਹੋ ਜੇ ਪਰ ਅਸੀਂ ਪਿਛਲੇ ਕੁਝ ਕਿੰਨਾ ਦੇ ਵਿੱਚ ਗੁਆਇਆ ਕੀ ਕੀ ਆ ਮੈਂ ਹੁਣ ਤੁਹਾਨੂੰ ਗੌਰ ਦੇ ਨਾਲ ਬੇਨਤੀ ਕਰਦਾ ਸੁਣਨ ਦੇ ਵਾਸਤੇ ਕੀ ਕੀ ਹੋਇਆ ਕਿਵੇਂ ਕਿਵੇਂ ਹੋਇਆ ਜੇਕਰ ਆਪਾਂ ਇਹਦਾ ਇੱਕ ਅਨਲਿਸਿਸ ਕਰੀਏ ਤਾਂ ਸਾਡੀ ਝੋਲੀ ਦੇ ਵਿੱਚ ਪਿਆ ਕੀ ਆ ਕਿਉਂਕਿ ਪਾਕਿਸਤਾਨ ਦਾ মিডিਆ ਇਹ ਗੱਲ ਕਹਿ ਰਿਹਾ ਜੀ ਕਿ ਅਸੀਂ ਕਮਾਲਾਂ ਕਰਤੀਆਂ ਭਾਰਤ ਨੂੰ ਕਾਂਬਾ ਛਿੜਤਾ ਤੇ ਬੰਬ ਬਲਾਤੇ ਆ ਤੇ ਅਸੀਂ ਭਲੇਖੇ ਕੱਢਦੇ ਆ ਉਹ ਇਹ ਗੱਲ ਕਹਿੰਦੇ ਆ ਆ ਮੈਂ ਉੱਥੋਂ ਦੀ ਇੱਕ ਅਖਬਾਰ ਦੀ ਰਿਪੋਰਟ ਪੜ੍ਹੀ ਆ ਉਹਨੇ ਇਹੋ ਜਿਹਾ ਬਿਆਨ ਦਿੱਤਾ ਇਧਰ ਜੇ ਅਸੀਂ ਭਾਰਤ ਦੇ মিডিਏ ਦੇ ਇੱਕ ਹਿੱਸੇ ਦੀ ਗੱਲ ਕਰੀਏ ਉਹ ਕਹਿੰਦੇ ਜੀ ਪਾਕਿਸਤਾਨ ਨੂੰ ਕਾਂਬਾ ਛਿੜਤਾ ਪਾਕਿਸਤਾਨ ਭਵਿੱਖ ਦੇ ਵਿੱਚ ਕਦੇ ਗਲਤੀ ਨਹੀਂ ਕਰਦਾ ਉਹਨੂੰ ਅਸੀਂ ਜਿਹੜਾ ਕੰਮ ਆ ਛੇੜਿਆ ਜ਼ਿੰਦਗੀ ਦੇ ਵਿੱਚ ਉਹ ਚੇਤੇ ਰੱਖੂਗਾ ਵੀ ਕਦੇ ਸਾਡੇ ਨਾਲ ਵਾਹ ਪਿਆ ਸੀ ਦੋਵੇਂ ਦੇਸ਼ ਆਪੋ ਆਪਣੀ ਬਹਾਦਰੀ ਦੇ ਕਿਸੇ ਘਾਰੇ ਆ ਦੋਵੇਂ ਦੇਸ਼ਾਂ ਦੇ ਵੱਲੋਂ ਇਹ ਗੱਲ ਕਹੀ ਜਾ ਰਹੀ ਹੈ ਜੀ ਕਿ ਸਾਡੇ ਵਰਗਾ ਹੈ ਕੋਈ ਨਹੀਂ ਦੋਵੇਂ ਦੇਸ਼ ਇਹ ਗੱਲ ਕਹਿੰਦੇ ਜੀ ਕਿ ਅਸੀਂ ਤਾਂ ਕੰਮ ਆ ਛੇੜ ਦਿੱਤਾ ਅਸੀਂ ਕਿਉਂਕਿ ਭਾਰਤੀ ਆ ਸਾਨੂੰ ਆਪਣੇ ਭਾਰਤ ਦੇ ਉੱਤੇ ਸਾਨੂੰ ਆਪਣੀ ਫੌਜ ਦੇ ਉੱਤੇ ਮਾਣ ਆ ਜਿਹੜਾ ਜਿਹੜੇ ਦੇਸ਼ ਦਾ ਵਾਸੀ ਹੁੰਦਾ ਉਹਨੂੰ ਆਪਣੇ ਦੇਸ਼ ਦੀ ਫੌਜ ਦੇ ਉੱਤੇ ਉਥੋਂ ਦੀ ਮਿੱਟੀ ਦੇ ਉੱਤੇ ਮਾਣ ਹੁੰਦਾ ਪਰ ਗੁਆਇਆ ਸੀ ਕੀ ਕੀ ਸਵਾਲ ਇਹ ਆ ਪਹਿਲਗਾਮ ਦੀ ਗੱਲ ਕਰਗੇ ਪਹਿਲਗਾਮ ਦੇ ਵਿੱਚ 22 April ਨੂੰ ਅੱਤਵਾਦੀਆਂ ਨੇ ਆਪਾਂ ਜਾਣਦੇ ਕਿ ਬਸਰੈਨ ਘਾਟੀ ਦੇ ਉੱਤੇ ਬਸਰੈਨ ਘਾਟੀ ਦੇ ਉੱਤੇ ਬੇਕਸੂਰ ਟੂਰਿਸਟ ਮਾਰੇ ਸੀ ਉਹ 26 ਦੀ ਗਿਣਤੀ ਦੇ ਵਿੱਚ ਸੀ 26 ਮਾਰੇ ਗਏ ਸੀ ਉਸ ਤੋਂ ਲੈ ਕੇ ਅੱਜ ਤੱਕ ਦੀ ਗੱਲ ਕਰਦੇ ਆ ਪਹਿਲਗਾਮ ਹਮਲੇ ਦੇ ਪਹਿਲੇ ਦਿਨ 22 April ਤੋਂ ਲੈ ਕੇ ਤੇ 10 May ਤੱਕ ਦੀ ਮੈਂ ਗੱਲ ਕਰਦਾ 22 April ਤੋਂ ਲੈ ਕੇ 10 May ਤੱਕ ਪੰਜ ਸਾਡੇ ਫੌਜੀ ਜਵਾਨ ਸ਼ਹੀਦ ਹੋਏ ਆ ਪੰਜ ਫੌਜੀ ਜਵਾਨ ਮੈਂ ਦਾਅਵੇ ਨਾਲੇ ਗੱਲ ਕਹਿਣਾ ਕਿ ਸਾਡੇ ਪੰਜਾਬੀਆਂ ਦੇ 99% ਹਿੱਸੇ ਨੂੰ ਇਨ੍ਹਾਂ ਪੰਜਾਂ ਦੇ ਵਿੱਚੋਂ ਤਿੰਨਾਂ ਦਾ ਨਾਮ ਹੀ ਨਹੀਂ ਚੱਤੇ ਹੋਣਾ 60 ਜਣੇ ਜ਼ਖਮੀ ਹੋਏ ਆ 60 ਫੌਜੀ ਵੀਰ ਸਾਡੇ ਜ਼ਖਮੀ ਹੋਏ ਆ ਇਨ੍ਹਾਂ ਨੰਨਾਂ ਦੇ ਵਿੱਚ 25 ਆਮ ਸਧਾਰਨ ਲੋਕਾਂ ਦੀ ਮੌਤ ਹੋਈ ਹੈ ਤੇ 50 ਤੋਂ ਵੱਧ ਸਧਾਰਨ ਲੋਕ ਜ਼ਖਮੀ ਹੋਏ ਆ ਆਪਾਂ ਨੂੰ ਕਿਉਂਕਿ ਬੰਬਾਂ ਦੀ ਗੱਲ ਚੰਗੀ ਲੱਗਦੀ ਸੀ ਲੜਾਈ ਲੱਗ ਗਈ ਓਏ ਬੰਬ ਡੈਗ ਪਿਆ ਓਏ ਆਪਾਂ ਡਰੋਨ ਵੇਖਣ ਦੇ ਲਈ ਭੱਜ ਜਾਂਦੇ ਸੀ ਖੇਤਾਂ ਦੇ ਵਿੱਚ ਮੇਲਾ ਲਾ ਲੈਂਦੇ ਸੀ ਆਪਾਂ ਇਹ ਗੱਲਾਂ ਸੋਚਦੇ ਰਹੇ ਫਿਰ ਆਪਾਂ ਕਾਲੀ ਕਾਲੀ ਲਾਈਟਾਂ ਵੀ ਬੰਦ ਕਰਦੇ ਰਹੇ ਪਰ ਆਹ ਕੁਝ ਅਸੀਂ ਗਵਾ ਚੁੱਕੇ ਹਾਂ ਫੌਜੀ ਵੀਰਾਂ ਦੇ ਰੂਪ ਦੇ ਵਿੱਚ ਤੇ ਆਮ ਆਪਦੇ ਭੈਣਾਂ ਵੀਰਾਂ ਦੇ ਰੂਪ ਦੇ ਵਿੱਚ ਉਸ ਤੋਂ ਔੜੀ ਗੱਲ ਇਹ ਆ ਵੀ ਹੁਣ ਪਾਕਿਸਤਾਨ ਦੇ ਰੱਖਿਆ ਮੰਤਰੀ ਦਾ ਇਹ ਕਹਿਣਾ ਕਿ ਭਾਰਤ ਨੇ ਜੋ ਸੋਚਿਆ ਸੀ ਵੀ ਭਾਈ ਦਬਾ ਲਾਂਗੇ ਉਹ ਅਸੀਂ ਦਬੇ ਨਹੀਂ ਇਧਰੋਂ ਹੁਣ ਭਾਰਤੀ ਫੌਜ ਦਾ ਇਹ ਕਹਿਣਾ ਜੀ ਕਿ ਆਪਰੇਸ਼ਨ ਸਿੰਧੂਰ ਜਾਰੀ ਹੈ ਤੇ ਅਸੀਂ ਅਗਲੇ ਰੀਆਂ ਜਾਣਕਾਰੀਆਂ ਰੋਕੇ ਦੇਵਾਂਗੇ ਤੇ ਜਿਹੜੇ ਉੱਥੇ ਜਵਾਨ ਸ਼ਹੀਦ ਹੋਏ ਆ ਉਹਨਾਂ ਨੂੰ ਅੱਜ ਸਨਮਾਨਾਂ ਦੇ ਨਾਲ ਅੰਤਮ ਵਿਦਾਈ ਦਿੱਤੀ ਜਾ ਰਹੀ ਆ ਇਧਰ ਹੁਣ 트ੰਪ ਦਾ ਇੱਕ ਮਹੱਤਵਪੂਰਨ ਬਿਆਨ ਆਇਆ ਪਹਿਲੇ ਬਿਆਨ ਦੇ ਉੱਤੇ ਖਬਰਾਂ ਇਹ ਆਈਆਂ ਕਿ 트ੰਪ ਦੇ ਬਿਆਨ ਨੂੰ ਪਰੇ ਕਰ ਦਿੱਤਾ ਗਿਆ ਦੁਨੀਆ ਦੇ ਸਰਪੰਚ ਦੀ ਮੰਨੀ ਨਹੀਂ ਦੁਨੀਆ ਦੇ ਸਰਪੰਚ ਨੂੰ ਪਰੇ ਕਰ ਦਿੱਤਾ ਗਿਆ ਤੇ ਪਾਕਿਸਤਾਨ ਨੇ ਫੇਰ ਸੀਜ਼ਫਾਇਰ ਦੀ ਉਲੰਘਣਾ ਕੀਤੀ ਆ ਉਧਰ ਪਾਕਿਸਤਾਨ ਨੇ ਗੱਲ ਕਹੀ ਕਿ ਭਾਰਤ ਨੇ ਉਲੰਘਣਾ ਕੀਤੀ ਆ ਅਸੀਂ ਇਹ ਗੱਲ ਕਹਿੰਦੇ ਸੀ ਕਿ ਭਾਈ ਸਾਡੇ ਮੇਰਾ ਖਿਆਲ ਵੀ ਨਗਰੋਟਾ ਖੇਤਰ ਦੇ ਵਿੱਚ ਉਹਨਾਂ ਨੇ ਗੋਲੀਬਾਰੀ ਕੀਤੀ ਆ ਉਹ ਇਹ ਗੱਲ ਕਹਿੰਨੇ ਕਿ ਪੇਸ਼ਾਵਰ ਦੇ ਵੱਲ ਸਾਡੇ ਵੱਲ ਇੱਥੇ ਇਹਨਾਂ ਨੇ ਫਿਰ ਇੱਕ ਵਾਰੀ ਹਮਲਾ ਕੀਤਾ ਇਹ ਗੱਲਾਂ ਚੱਲਦੀਆਂ ਰਹੀਆਂ ਪਰ ਜਿਹੜੀ ਗੱਲ ਸਾਹਮਣੇ ਆਈ ਆ 트ੰਪ ਨੇ ਦੁਬਾਰਾ ਫਿਰ ਟਵੀਟ ਕਰਕੇ ਕਿਆ ਗਵਰਨਰ ਸੁਣਿਓ 트ੰਪ ਨੇ ਕਿਹਾ ਕਿ ਮੈਨੂੰ ਦੋਹਾਂ ਦੇਸ਼ਾਂ ਦੀ ਮਜ਼ਬੂਤ ਅਗਵਾਈ ਦੇ ਉਤੇ ਮਾਣ ਹੈ 트ੰਪ ਦਾ ਕਹਿਣਾ ਅੰਗਰੇਜ਼ੀ ਦੇ ਵਿੱਚ ਉਹਨੇ ਲਿਖਿਆ ਇਹ ਜਾ ਕੇ ਉਹਦੇ ਟਵਿੱਟਰ ਦੇ ਉਤੇ ਐਕਸ ਅਕਾਊਂਟ ਦੇ ਉਤੇ ਦੇਖਿਆ ਜਾ ਸਕਦਾ ਕਿ ਮੈਨੂੰ ਦੋਹਾਂ ਦੇਸ਼ਾਂ ਦੀ ਮਜ਼ਬੂਤ ਅਗਵਾਈ ਦੇ ਉਤੇ ਮਾਣ ਹੈ ਅਸੀਂ ਦੋਹਾਂ ਦੇਸ਼ਾਂ ਨਾਲ ਵਪਾਰ ਵਧਾਉਣ ਇਹ ਗੱਲ ਸਮੇਂ ਦੀ ਬਹੁਤ ਵੱਡੀ ਲੋੜ ਹੈ ਕਿਉਂਕਿ ਦੋਵੇਂ ਦੇਸ਼ ਆ ਜਿਹੜੇ ਆਰਥਿਕ ਪੱਖੋਂ ਆਪਾਂ ਜਾਣਦੇ ਵੀ ਕਿਹੜੇ-ਕਿਹੜੇ ਮੋੜਾਂ ਦੇ ਵਿੱਚੋਂ ਲੰਘਦੇ ਆ ਤੇ ਉਹਨੇ ਇਹ ਗੱਲ ਕਹੀ ਹੈ 트ੰਪ ਨੇ ਕਿ ਅਸੀਂ ਦੋਹਾਂ ਦੇਸ਼ਾਂ ਦੇ ਨਾਲ ਵਪਾਰ ਵਧਾਉਣ ਵਾਲੇ ਹਾਂ ਦੋਹਾਂ ਨਾਲ ਮਿਲ ਕੇ ਕਸ਼ਮੀਰ ਸੰਬੰਧੀ ਮਸਲੇ ਦਾ ਸਾਰਥਕ ਹੱਲ ਕੱਢਣ ਦਾ ਯਤਨ ਕਰਾਂਗੇ 1000 ਪੁਰਾਣਾ 1000 ਸਾਲ ਪੁਰਾਣਾ ਮੁੱਦਾ ਜਿਹੜਾ ਲਮਕ ਰਿਹਾ ਉਹਨੇ ਆਪਣੇ ਟਵੀਟ ਦੇ ਵਿੱਚ ਇਹ ਗੱਲ ਕਹੀ ਆ ਕਿ ਉਹਨੂੰ ਅਸੀਂ ਮਿਲ ਮਲਾ ਕੇ ਗੱਲਬਾਤ ਦੇ ਰਾਹੀਂ ਸੁਲਝਾਉਣ ਦਾ ਹੱਲ ਕਰਾਂਗੇ ਹੁਣ ਇਹ ਸੁਲਝਣਾ ਮੁੱਦਾ ਜਾਂ ਉਲਝਣਾ ਮੁੱਦਾ ਇਹ ਗੱਲ ਮੇਰੇ ਵਿਸ਼ੇ ਦੀ ਨਹੀਂ ਕਿਉਂਕਿ ਇਹ ਹੁਣ ਸਰਕਾਰਾਂ ਦੇ ਵਿਸ਼ੇ ਦੀ ਗੱਲ ਆ ਉਹਦੇ ਵਿੱਚ ਸਾਡਾ ਕੋਈ ਦਖਲ ਨਹੀਂ ਆ ਪਰ ਅਸੀਂ ਪਿਛਲੇ ਕੁਝ ਦਿਨਾਂ ਦੇ ਵਿੱਚ ਖਬਰਾਂ ਕਿਹੋ ਜੀਆਂ ਪੜੀਆਂ ਅਸੀਂ ਕਰਾਚੀ ਨੂੰ ਤਬਾਹ ਹੁੰਦਾ ਵੇਖਿਆ ਸਕਰੀਨ ਦੇ ਉੱਤੇ ਅਸੀਂ ਜੀ ਲਾਹੌਰ ਦੇ ਵਿੱਚ ਤਬਾਈ ਉੱਠੀ ਵੇਖੀ ਸਕਰੀਨ ਦੇ ਉੱਤੇ ਉਹਨਾਂ ਨੇ ਆਪਣੀਆਂ ਸਕਰੀਨਾਂ ਦੇ ਉੱਤੇ ਦਿਖਾਇਆ ਕਿ ਆਦਮਪੁਰ ਦੇ 에어ਬਾਸ ਦੇ ਬੇਸ ਦੇ ਉੱਤੇ ਅਸੀਂ ਹਮਲਾ ਕਿਵੇਂ ਕਰਤਾ ਅਸੀਂ ਵਕ ਵਕ ਥਾਵਾਂ ਦੇ ਉੱਤੇ ਪਾਕਿਸਤਾਨ ਦੀ ਫੌਜ ਨੇ ਭਾਰਤ ਦੇ ਵਿੱਚ ਤਵਾਹਾਂ ਕਿਵੇਂ ਉਠਾਈਆਂ ਧੂਏਂ ਦੇ ਗੋਲੇ ਅਸੀਂ ਦੇਖੇ ਆ ਬਰੂਲੇ ਅਸੀਂ ਦੇਖੇ ਆ ਉਹਨਾਂ ਬਰੂਲਿਆਂ ਨੂੰ ਵੇਖ ਕੇ ਸਾਡਾ ਚਿੱਤ ਡਰਦਾ ਰਿਹਾ ਪਰ ਉਹਨਾਂ ਦੇ ਹਾਲਾਤ ਕੀ ਹੋ ਜੇ ਆ ਤੇ ਆਪਣੇ ਪੰਜਾਬੀਆਂ ਦੇ ਹਾਲਾਤ ਕੀ ਹੋ ਜੇ ਗੌਰ ਸਿਰਫ ਇਸ ਗਲਵਲ ਕਰਨੀ ਬਣਦੀ ਆ ਕੀ ਪਾਕਿਸਤਾਨ ਦੇ ਹਾਲਾਤ ਅੱਜ ਜੰਗ ਵਾਲੇ ਹਨ ਕੀ ਪਾਕਿਸਤਾਨ ਦਾ ਆਵਾਮ ਅੱਜ ਜੰਗ ਚਾਹੁੰਦਾ ਹੈ ਤੇ ਕੀ ਤੁਸੀਂ ਅਸੀਂ ਜੰਗ ਚਾਹੁੰਦੇ ਹਾਂ ਨਾ ਉਹ ਚਾਹੁੰਦੇ ਆ ਨਾ ਅਸੀਂ ਚਾਹੁੰਦੇ ਆ ਦੋਵੇਂ ਦੇਸ਼ਾਂ ਦੀਆਂ ਬਹੁਤ ਸਾਰੀਆਂ ਲੋੜਾਂ ਬੇਰੋਜ਼ਗਾਰੀ ਦੇ ਵਿੱਚ ਆ ਹੋਰ ਵੱਖ-ਵੱਖ ਮਸਲਿਆਂ ਦੇ ਵਿੱਚ ਆ ਫਿਰ ਮੈਂ ਗੱਲ ਕਹਿੰਦਾ ਸਾਨੂੰ ਭਾਰਤ ਦੇ ਉੱਤੇ ਮਾਣ ਆ ਪਰ ਜਦੋਂ ਅਸੀਂ ਪ੍ਰੈਕਟੀਕਲ ਤੌਰ ਦੇ ਉੱਤੇ ਆਪਾਂ ਕੋਈ ਘਰੇ ਵੀ ਕੰਮ ਕਰ ਗਏ ਜਾਂ ਆਪਾਂ ਕੋ ਕੰਮ ਕਰ ਹਟ ਗਏ ਉਹਦੇ ਵਿੱਚ ਆਪਾਂ ਅਨਲਿਸਿਸ ਕਰਦੇ ਹਾਂ ਪਰਚੋਲ ਕਰਦੇ ਹਾਂ ਕਿ ਮੈਂ ਕੀ ਖਟਿਆ ਤੇ ਕੀ ਪਾਇਆ ਕੀ ਅਤਵਾਦ ਮੁੱਕ ਗਿਆ ਜਾਂ ਅਤਵਾਦ ਆਪਾਂ ਮੁਕਾ ਦਾ ਜਾਂ ਮੁੱਕ ਜਾਊਗਾ ਇਹ ਅਤਵਾਦ ਜਿਹੜਾ ਕਿ ਪਾਕਿਸਤਾਨ ਦੇ ਵਿੱਚ ਵੀ ਜੌਣਾ ਦੁਬਰ ਕਰ ਰਿਹਾ ਲੋਕਾਂ ਦਾ ਜਾਂ ਕਰ ਚੁੱਕਿਆ ਦੁਨੀਆ ਭਰ ਦੇ ਵਿੱਚ ਜਿਹੜਾ ਅਸਰ ਆ ਤੇ ਆਪਣੇ ਤੇ ਵੀ ਅਸਰ ਆ ਇਹ ਅਤਵਾ ਸਾਡੇ ਇਧਰ ਮਾਵਾਂ ਦੇ ਪੁੱਤ ਮਰੇ ਆ ਉਧਰ ਵੀ ਗਏ ਐਦਾਂ ਹੀ ਉਧਰਲੇ ਪਾਸੇ ਉਹਨਾਂ ਦੇ ਮੀਡੀਆ ਨੇ ਗੁਗਾ ਕਾਇਆ ਇਧਰਲੇ ਪਾਸੇ ਆਪਾਂ ਗੁਗਾ ਕਾਈ ਗਏ ਆ ਪਰ ਸਚਾਈ ਕੀ ਐ ਦੇ ਵਿੱਚੋਂ ਸਚਾਈ ਇਹ ਆ ਕਿ ਕਰਤਾਰਪੁਰ ਸਾਹਿਬ ਦਾ ਲਾਂਘਾ ਬੰਦ ਹੋ ਗਿਆ ਸਚਾਈ ਇਹ ਆ ਕਿ ਨਨਕਾਣਾ ਸਾਹਿਬ ਬਾਕੀ ਗੁਰਦੁਆਰਾ ਸਾਹਿਬਾਨ ਬਾਕੀ ਜਿਹੜੀਆਂ ਉਥੋੜੀਆਂ ਇਤਿਹਾਸਕ ਥਾਵਾਂ ਉਹ ਵੇਖਣ ਤੋਂ ਸਾਡੀ ਆਵਾਜ਼ਾਰੀ ਵਧ ਗਈ ਆ ਸਚਾਈ ਇਹ ਆ ਕਿ ਪੰਜਾਬ ਸਮੇਤ ਕਈ ਹੋਰ ਸੂਬਿਆਂ ਦੇ 에어ਪੋਰਟ ਬੰਦ ਕਰ ਦਿੱਤੇ ਗਏ ਆ ਸਚਾਈ ਇਹ ਆ ਕਿ ਲੋਕਾਂ ਨੇ ਮਨਾਂ ਵਿੱਚ دہشت ਫੈਲ ਗਈ ਆ ਸਚਾਈ ਇਹ ਆ ਕਿ ਲੋਕ ਆਪਦੇ ਘਰਾਂ ਦੇ ਵਿੱਚ ਵੜਨ ਦੇ ਲਈ ਮਜਬੂਰ ਹੋ ਗਏ ਆ ਸਚਾਈ ਇਹ ਆ ਕਿ ਲੋਕਾਂ ਨੂੰ ਇਸ ਗੱਲ ਦਾ ਡਰ ਸੀ ਕਿ ਪਤਾ ਨਹੀਂ ਅਗਲਾ ਸਾਂ ਆਉਣਾ ਕਿ ਨਹੀਂ ਪਤਾ ਨਹੀਂ ਅਸੀਂ ਕੱਲ ਦਾ ਦਿਨ ਦੇਖਣਾ ਕਿ ਨਹੀਂ ਸਚਾਈ ਇਹ ਆ ਕਿ ਕੁਝ ਕੁ ਲੋਕਾਂ ਨੇ ਸੋਸ਼ਲ ਮੀਡੀਆ ਦੇ ਉੱਤੇ ਕਰਤੂਤਾਂ ਆਪਣੀਆਂ ਦਿਖਾ ਦਿਖਾ ਕੇ ਆਪਦੀ ਸੋਚ ਨਾਲ ਤਾਂ ਚਲੋ ਜਲੂਸ ਕੱਢਣਾ ਹੀ ਆ ਮੈਨੂੰ ਦੁੱਖ ਹੋਇਆ ਇਸ ਗੱਲ ਦੇ ਉੱਤੇ ਸੋਹਣੀਆਂ ਦਾੜ੍ਹੀਆਂ ਵਾਲੇ ਸੋਹਣੀਆਂ ਦਸਤਾਰਾਂ ਵਾਲੇ ਵੀ ਉਹ ਹੀ ਕੁਝ ਕਰਨੇ ਸੀ ਜਿਹੜਾ ਅਸੀਂ ਛੁਰਲੂ ਛੱਡ ਮਹਿਕ ਮੈਨੂੰ ਸੋਚਦੇ ਆ ਨਾ ਵੀ ਇਹ ਤਾਂ ਚਲੋ ਛਲਾਰੂ ਜੇ ਐਂ ਕਰਦੇ ਹੁੰਦੇ ਆ ਉਹਨਾਂ ਨੇ ਵੀ ਉਹ ਕੁਝ ਕੀਤਾ ਆ ਦੇਖੋ ਜੀ ਤੁਸੀਂ ਤਾਂ ਜਾਣਦੇ ਆ ਜੀ ਪਾਕਿਸਤਾਨ ਦੇ ਵਿੱਚ ਤੁਸੀਂ ਕਹਿੰਦੇ ਜੀ ਕਿ ਸਾਨੂੰ ਪਿਆਰ ਬਹੁਤ ਮਿਲਦਾ ਜੰਗਾ ਲਾ ਦਿੱਤਾਂ ਤੁਸੀਂ ਜਨਾਨੀਆਂ ਲੈ ਕੇ ਚੱਲੇ ਦੁਰਫਿਟੇ ਮੂੰ ਤੁਹਾਡੀ ਅਕਲ ਹੀ ਇਨੀ ਕਾ ਇਹ ਜਿਹੜੀਆਂ ਜਿਹੜੀਆਂ ਸਿਆਸੀ ਪਾਰਟੀਆਂ ਨਾਲ ਜੁੜੇ ਉਹਨਾਂ ਨੂੰ ਵੀ ਲੈ ਡੁੱਬੇ ਆ ਪੰਜਾਬ ਦੇ ਲੋਕਾਂ ਨੂੰ ਬੇਨਤੀ ਆ ਕਿ ਇਹਨਾਂ ਲੋਕਾਂ ਤੋਂ ਬਚਣ ਦੀ ਲੋੜ ਆ ਇਹ ਮਲੰਗਾ ਦੇ ਮਗਰ ਲੱਗ ਕੇ ਤੁਸੀਂ ਆ ਕੁਝ ਨਾ ਕਰੋ ਦੁਨੀਆ ਭਰ ਦੇ ਵਿੱਚ ਮੀਡੀਆ ਉਵੇਂ ਦੁਰਵਰਤੋਂ ਦੇ ਵਿੱਚ ਨਹੀਂ ਆਉਂਦਾ ਜਿਵੇਂ ਕਿ ਪਾਕਿਸਤ ਵਰਤੋਂ ਕਾਦੀ ਦਰਵਤੋਂ ਕਰਦੇ ਆ ਸੋ ਆਜੋ ਆਪਾਂ ਸੋਚੀਏ ਕਿ ਅਸੀਂ ਇਸ ਜੰਗ ਦੇ ਮਾਹੌਲ ਵਿੱਚੋਂ ਖਟਿਆ ਕੀ ਆ ਅਸੀਂ ਪੰਜਾਬਗਾਨੀ ਚਟਕਾਰੇ ਕਿਵੇਂ ਲਏ ਆ ਇਸ ਜੰਗ ਦਾ ਮਜ਼ਾਕ ਕਿਵੇਂ ਬਣਾਇਆ ਸਾਡੇ ਪੰਜਾਬੀਆਂ ਦੀ ਬਹਾਦਰੀ ਨਹੀਂ ਕਿ ਅਸੀਂ ਡਰੋਨ ਦੇ ਨਾਲ ਖੜ ਕੇ ਫੋਟੋ ਖਿਚਵਾਉਣੀ ਆ ਅਸੀਂ ਜੀ ਕਿੰਨੇ ਵਿਲੇ ਕਿੰਨੇ ਆ ਵੀ ਇੱਕ ਥਾਂ ਦੇ ਉੱਤੇ ਕਿਤੇ ਡਿੱਗਿਆ ਡਰੋਨ ਡਿੱਗਿਆ ਮਜ਼ਾਇਲਾ ਤੇ ਉੱਥੇ ਜੇ ਟੋਆ ਪਿਆ ਤੇ 10 ਪਿੰਡਾਂ ਦੇ ਲੋਕ ਉੱਥੇ ਮਜਮਾ ਲਾ ਕੇ ਖੜ ਗਏ ਆ ਇਹ ਸਾਡੇ ਪੰਜਾਬਗਾਂ ਦੇ ਹਿੱਸੇ ਦੇ ਵਿੱਚ ਹੀ ਆਇਆ ਦੁਨੀਆ ਭਰ ਦੇ ਵਿੱਚ ਐਵੇਂ ਨਹੀਂ ਹੋਇਆ ਪਰ ਇਸ ਬਲੈਕਆਊਟ ਨੇ ਸਾਨੂੰ ਦੱਸ ਦਿੱਤਾ ਕਿ ਜ਼ਿੰਦਗੀ ਦਾ ਇੱਕ ਪੱਖ ਇਹ ਵੀ ਆ ਇਹ ਤੱਕੀ جنگ ਦੇ ਖੜਾਕਿਆਂ ਨੇ ਸਾਨੂੰ ਦੱਸ ਦਿੱਤਾ ਕਿ ਜ਼ਿੰਦਗੀ ਦਾ ਇੱਕ ਪੱਖ ਇਹ ਵੀ ਆ ਜਦੋਂ ਦੋਵਾਂ ਦੇਸ਼ਾਂ ਦੇ ਵਿੱਚ ਤਣਾਅ ਦੀਆਂ ਖਬਰਾਂ ਸਨ ਉਦੋਂ ਸਾਨੂੰ ਦੱਸ ਦਿੱਤਾ ਗਿਆ ਕਿ ਜ਼ਿੰਦਗੀ ਦਾ ਅਗਲੇ ਪਲ ਦਾ ਕੋਈ ਪ੍ਰਵਾਸਾ ਸੱਚੀ ਮੁੱਚੀ ਨਹੀਂ ਸਾਨੂੰ ਇਹ ਗੱਲ ਦੱਸ ਦਿੱਤੀ ਕਿ ਆ ਵਪਾਰੀ ਲੋਕ ਨੇ ਜਿਹੜੇ ਉਹ ਸਾਨੂੰ ਡਰਾ ਕੇ ਚੀਜ਼ਾਂ ਮਹਿੰਗੇ ਭਾਅ ਦੇ ਵਿੱਚ ਵੇਚਣ ਦੀ ਕਿਵੇਂ ਕੋਸ਼ਿਸ਼ ਕਰਦੇ ਆ ਸਾਨੂੰ ਇਹ ਵੀ ਗੱਲ ਦੱਸ ਦਿੱਤੀ ਕਿ ਡਰੇ ਹੋਏ ਲੋਕ ਘਰਾਂ ਦੇ ਵਿੱਚ ਜਮ੍ਹਾਂ ਸਮਾਨ ਕਿਵੇਂ ਕਰਕੇ ਰੱਖਦੇ ਆ ਤੇ ਨਾਲ ਨਾਲ ਇਹ ਵੀ ਗੱਲ ਕਹਿੰਦੇ ਜੀ ਕਿ ਜ਼ਿੰਦਗੀ ਦਾ ਪਲ ਦਾ ਪ੍ਰਵਾਸਾ ਨਹੀਂ ਖਾਲੀ ਹੱਥ ਜਾਣਾ ਸਿਕੰਦਰ ਵੀ ਖਾਲੀ ਹੱਥ ਗਿਆ ਸੀ ਅਸੀਂ ਬੜਾ ਕੁਝ ਇਸ جنگ ਦੀਆਂ ਮਸਲੇ ਦੇ ਵਿੱਚੋਂ ਸੁਣਿਆ ਪਰ ਫਿਲਹਾਲ ਟਿਕਟਕਾ ਫਿਲਹਾਲ ਸਾਰਾ ਕੁਝ ਠੀਕ ਹੈ ਫਿਲਹਾਲ ਸਭ ਕੁਝ ਚੜ੍ਹਦੀ ਕਲਾ ਦੇ ਵਿੱਚ ਹੈ ਭਾਰਤ ਦੇ ਰੱਖਿਆ ਵਿਭਾਗ ਦੇ ਜਿਹੜੇ ਸਕੱਤਰ ਨੇ ਵਿਕਰਮ ਮਿਸਰੀ ਸਾਹਿਬ ਉਹਨਾਂ ਨੇ ਗੱਲ ਕਹੀ ਹੈ ਕਿ ਅਸੀਂ ਬਾਕੀ ਮੁਕੰਮਲ ਜਾਣਕਾਰੀ ਜਾਣਕਾਰੀਆਂ ਦੇਵਾਂਗੇ ਹਾਲੇ ਵੀ ਆਪਰੇਸ਼ਨ ਸਿੰਧੂਰ ਜਾਰੀ ਹੈ ਮਤਲਬ ਇਹ ਹੈ ਕਿ ਅਤਵਾਦ ਦੇ ਖਿਲਾਫ ਖਾਲੇ ਜੰਗ ਜਾਰੀ ਹੈ ਐਤਕੀ ਜਿਹੜੀਆਂ ਦੋ ਕੁੜੀਆਂ ਉਹਨਾਂ ਦੇ ਬਾਰੇ ਅਸੀਂ ਇੱਕ ਵਿਸ਼ੇਸ਼ ਵੀਡੀਓ ਬਣਾਵਾਂਗੇ ਉਹ ਦੋ ਕੁੜੀਆਂ ਨੇ ਜਿਹੜੀਆਂ ਜਿਹੜੀਆਂ ਸਾਡੇ ਭਾਰਤ ਦਾ ਮਾਣ ਨੇ ਵਿਉਮਕਾ ਸਿੰਘ ਤੇ ਜਿਹੜੀ ਕੁੜੀ ਸੋਫੀਆ ਕੁਰੇਸ਼ੀ ਉਹਨਾਂ ਨੇ ਜਿਸ ਤਰੀਕੇ ਦੇ ਨਾਲ ਆਪਣੀ ਬਹਾਦਰੀ ਆਪਣੀ ਦਲੇਰੀ ਉਹਨਾਂ ਨੇ ਟਰਮਾ ਦਿਖਾਇਆ ਉਹਨਾਂ ਨੇ ਜਿਸ ਤਰੀਕੇ ਦੇ ਨਾਲ ਵਿਰੋਧੀਆਂ ਦਾ ਮੂੰਹ ਮੋੜਿਆ ਉਹ ਵੀ ਕਮਾਲ ਦੀ ਗੱਲ ਆ ਪਰ ਇਹਦੇ ਨਾਲ ਇੱਕ ਹੋਰ ਗੱਲ ਦੱਸ ਦਈਏ ਵੀ ਐਤਕੀ ਗੋਦੀ ਮੀਡੀਆ ਨੇ ਜਿਹੜਾ ਜਲੂਸ ਕਢਾਇਆ ਉਹ ਵੀ ਦੁਨੀਆ ਦੇ ਵਿੱਚ ਮੇਰੇ ਖਿਆਲ ਆ ਵੀ ਕੁਝ ਕਹਿਣ ਦੀ ਲੋੜ ਨਹੀਂ ਗਈ ਤੋਏ ਤੋਏ ਨਾਲ ਹੀ ਹੋਈ ਆ ਪਰ ਫਿਰ ਵੀ ਬੇਸ਼ਰਮ ਜਿਹੇ ਲੋਕ ਆ ਇਹ ਉਸੇ ਥਾਂ ਤੇ ਖੜਕੇ ਫਿਰ ਬਾਹਾਂ ਹਿਲਾ ਰੀ ਜਾਂਦੇ ਆ ਮੈਂ ਹੈਰਾਨ ਰਹਿ ਗਿਆ ਵੀ ਜਿਵੇਂ ਨਾ ਕਿਤੇ ਕੋਈ ਛਿੰਝ ਦੇ ਵਿੱਚ ਆਏ ਹੁੰਦੇ ਆ ਉਹ ਤਾੜੀਆਂ ਮਾਰ ਮਾਰ ਖਬਰਾਂ ਪੇਸ਼ ਕਰ ਰਹੇ ਆ ਕਰਕੇ ਮੈਂ ਇੱਕ ਚੈਨਲ ਦੇਖ ਬੈਠਾ ਵੈਸੇ ਮੈਂ ਵੀ ਨਾ ਨਹੀਂ ਹੁੰਦਾ ਨੈਸ਼ਨਲ ਟੀਵੀ ਪਰ ਮੈਂ ਇਸ ਕਰਕੇ ਦੇਖੇ ਵੀ ਇਹਨਾਂ ਨੇ ਤਮਾਸ਼ੇ ਕਿ ਹੋ ਜੇ ਆ ਕੁਝ ਕਮੈਂਟਾਂ ਕੁਝ ਘੰਟਿਆਂ ਦੇ ਲਈ ਉਹ ਜੀ ਪੰਜ ਸੱਤ ਜਾਣੇ ਖੜਕੇ ਤੇ ਉਹ ਕਰ ਰਹੇ ਸੀ ਭਾਰਤ ਨੇ ਮਜ਼ਾਇਲ ਗਰਾ ਦਿਓ ਮਾਈ ਗੋਡ ਕੀ ਆ ਬਾਤ ਹੈ ਜਸ਼ਨ ਦਾ ਵਕਤ ਹੈ ਜਸ਼ਨ ਦਾ ਵਕਤ ਯਾਰ ਕੀ ਗੱਲਾਂ ਕਰਦੇ ਹੋ ਤੁਸੀਂ ਤੁਹਾਨੂੰ ਕਿਹਨੇ ਪੱਤਰਕਾਰ ਬਣਾਤਾ ਐਤਕੀ بڑے ਲੋਕ ਨੰਗੇ ਹੋਏ ਆ ਲੀਡਰ ਵੀ ਹੋਏ ਆ ਸੋਸ਼ਲ ਮੀਡੀਆ ਦੇ ਕੁਝ ਵਪਾਰੀ ਵੀ ਹੋਏ ਆ ਛੁਰਲੀ ਛੱਡ ਵਾਲੇ ਵੀ ਹੋਏ ਆ ਗੋਦੀ ਮੀਡੀਆ ਵੀ ਹੋਇਆ ਅਤਵਾਦ ਵੀ ਬੇਨਕਾਬ ਹੋਇਆ ਬਹੁਤ ਕੁਝ ਸਾਹਮਣੇ ਆਇਆ ਪਰ ਸੁਖ ਮੰਗੋ ਸਭ ਕੋ ਚੜ੍ਹਦੀ ਕਲਾ ਦੇ ਵਿੱਚ ਰਵੇ ਫਿਲਹਾਲ ਚੜ੍ਹਦੀ ਕਲਾ ਦੇ ਵਿੱਚ ਹੈ ਹੁਣ ਐਵੇਂ ਨਾ ਗੱਲ ਫਲਾ ਬਣਾ ਦਿਆ ਕਰੋ ਫੁਲਾਨੀ ਸਾਤੇ ਸਿਲੰਡਰ ਫਟਿਆ ਹੋਵੇ ਤੇ ਆਪਾਂ ਕਹਿੰਦੇ ਡਰੋਨ ਫਿਰ ਡਿੱਗ ਪਿਆ ਕਿ ਤੇ ਸਕੂਟਰ ਦਾ ਟਾਇਰ ਪਟਿਆ ਹੋਵੇ ਆਪਾਂ ਕਹਿੰਦੇ ਡਰੋਨ ਕਿਤੇ ਡਿੱਗ ਪਿਆ ਐਵੇਂ ਆ ਗੱਲਾਂ ਛੋਪਦੀਆਂ ਨਹੀਂ ਆਪਾਂ ਪੁਰਾਣੀਆਂ ਵੀਡੀਓ ਚੱਕ-ਚੱਕ ਕੇ ਨਵੇਂ ਥੰਬਨੇਲ ਦਮੀਆਂ ਕੈਪਸ਼ਨਾਂ ਲਾ ਲਾ ਕੇ ਨਾ ਪਾਇਆ ਕਰਗੇ ਆਪਾਂ ਡਰਿਆਂ ਨੂੰ ਹੋਰ ਡਰਾਇਆ ਨਾ ਕਰਗੇ ਪੰਜਾਬੀ ਚੜ੍ਹਦੀ ਕਲਾ ਦੇ ਵਿੱਚ ਹੈ ਮੈਨੂੰ ਕੱਲ ਇੱਕ ਬੰਦੇ ਨੇ ਪੁੱਛਿਆ ਕਿ ਯਾਰ ਲੜਾਈ ਲੱਗ ਗਈ ਤੇ ਹੁਣ ਉਧਰ ਲੱਗ ਗਿਆ ਕੋਈ ਗੱਲ ਨਹੀਂ ਫੇਰ ਕੀ ਹੋ ਗਿਆ ਕੁਛ ਨਹੀਂ ਹੁੰਦਾਗਾ ਪਰਵਾਹ ਨਾ ਕਰਿਆ ਕਰੋ ਉਹ ਇੰਨੀ ਗੱਲ ਨਾਲ ਹੌਸਲੇ ਚ ਆ ਗਿਆ ਕਹਿੰਦਾ ਹਾਂ ਯਾਰ ਗੱਲ ਤਾਂ ਸਹੀ ਆ ਤੇ ਜੇ ਮੈਂ ਕਹਿੰਦਾ ਵੀ ਹਾਂ ਯਾਰ ਪਤਾ ਕੋਈ ਨਹੀਂਗਾ ਮਰਨਾ ਹੁਣ ਤੈ ਹੀ ਆ ਜਿਹੜੀਆਂ ਗੱਲਾਂ ਹੋਗੀਆਂ ਹੋਗੀਆਂ ਤੇ ਫਿਰ ਉਹਨੇ ਉਵੇਂ ਸੋਚਣ ਲੱਗ ਜਾਣਾ ਸੀ ਜਿੰਦਾਬਾਦ ਰਹੋ